ਸੰਗਤ ਜੀ, ਸਾਖੀ ਸੱਚ ਦੀ ਤਾਕਤ। ਇੱਕ ਵਾਰ ਦੀ ਗੱਲ ਹੈ, ਸ਼੍ਰੀ Guru Nanak Dev ji ਆਪਣੀ ਉਦਾਸੀ ਦੇ ਦੌਰਾਨ ਇੱਕ ਪਿੰਡ ਵਿੱਚ ਪਹੁੰਚੇ। ਉੱਥੋਂ ਦੇ ਲੋਕ ਸ਼੍ਰੀ Guru nanak dev ji ਨੂੰ ਮਿਲਣ ਲਈ ਆਏ ਤੇ ਗੁਰੂ ਜੀ ਨੇ ਉਹਨਾਂ ਤੋਂ ਪੁੱਛਿਆ ਕਿ ਤੁਸੀਂ ਮੈਨੂੰ ਇੱਕ ਸਵਾਲ ਦਾ ਜਵਾਬ ਦਿਓ ਕਿ ਸੱਚ ਕੀ ਹੁੰਦਾ ਹੈ। ਉੱਥੇ ਉੱਥੇ ਕਿਸੇ ਨੇ ਜਵਾਬ ਦਿੱਤਾ ਕਿ ਝੂਠ ਨਾ ਬੋਲਣਾ ਇਹ ਸੱਚ ਹੈ, ਜੋ ਸਾਡੀਆਂ ਅੱਖਾਂ ਦੇਖ ਸਕਣ ਇਹ ਵੀ ਸੱਚ ਹੈ। ਤੇ ਕਿਸੇ ਨੇ ਕੋਈ ਉੱਤਰ ਦਿੱਤਾ, ਕਿਸੇ ਨੇ ਕੋਈ ਉੱਤਰ ਦਿੱਤਾ। ਤੇ ਗੁਰੂ ਜੀ ਨੇ ਕਿਹਾ ਕਿ ਨਹੀਂ, ਇਹ ਪੂਰਾ ਜਵਾਬ ਨਹੀਂ ਹੈ। ਚਲੋ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਦਾ ਹਾਂ। ਇੱਕ ਰਾਜੇ ਦੇ ਕੋਲ ਬਹੁਤ ਸਾਰਾ ਸੋਨਾ ਸੀ, ਪਰ ਉਸਨੇ ਜਨਤਾ ਨੂੰ ਦਬਾ ਕੇ ਰੱਖਿਆ ਹੋਇਆ ਸੀ। ਇੱਕ ਦਿਨ ਉਸਨੇ ਕਿਹਾ ਕਿ ਜਿਹੜਾ ਵੀ ਮੇਰੇ ਮੇਰੇ ਕੋਲ ਆ ਕੇ ਸੱਚ ਬੋਲੇਗਾ, ਮੈਂ ਉਹਨੂੰ ਇਨਾਮ ਦੇਵਾਂਗਾ। ਸਾਰੇ ਉਸ ਰਾਜੇ ਕੋਲੋਂ ਬਹੁਤ ਡਰਦੇ ਸੀ, ਇਸ ਕਰਕੇ ਕਿਸੇ ਨੇ ਵੀ ਪੂਰਾ ਸੱਚ ਨਾ ਕਿਹਾ। ਕਿਸੇ ਨੇ ਕੁਝ ਕਿਹਾ, ਕਿਸੇ ਨੇ ਕੁਝ ਕਿਹਾ, ਪਰ ਸੱਚ ਕਿਸੇ ਨੇ ਨਹੀਂ ਕਿਹਾ ਕਿ ਤੁਸੀਂ ਲੋਕਾਂ ਨੂੰ ਦਬਾਉਂਦੇ ਹੋ। ਫਿਰ ਇੱਕ ਛੋਟਾ ਜਿਹਾ ਬੱਚਾ ਆਇਆ, ਉਸਨੇ ਕਿਹਾ ਕਿ ਰਾਜਾ ਜੀ, ਤੁਸੀਂ ਲੋਕਾਂ ਦਾ ਹੱਕ ਖਾ ਰਹੇ ਹੋ, ਇਹ ਗਲਤ ਗੱਲ ਹੈ। ਰਾਜੇ ਨੇ ਉਹਦੇ ਵੱਲ ਦੇਖਿਆ ਤੇ ਪੁੱਛਿਆ ਕਿ ਤੈਨੂੰ ਮੇਰੇ ਤੋਂ ਡਰ ਨਹੀਂ ਲੱਗਾ? ਤਾਂ ਉਸ ਬੱਚੇ ਨੇ ਕਿਹਾ ਕਿ ਜਿਸ ਨਾਲ ਸੱਚ ਹੁੰਦਾ ਹੈ ਉਹ ਕਿਸੇ ਤੋਂ ਡਰਦਾ ਨਹੀਂ ਹੈ। ਤਾਂ ਸ਼੍ਰੀ Guru Nanak Dev ji ਨੇ ਕਿਹਾ ਕਿ ਸੱਚ ਦੀ ਤਾਕਤ ਉਹਦੀ ਸ਼ਕਲ 'ਚ ਨਹੀਂ, ਉਹਦੀ ਨੀਅਤ 'ਚ ਹੁੰਦੀ ਹੈ। ਜਿਸ ਦੇ ਅੰਦਰ ਸੱਚ ਹੁੰਦਾ ਹੈ ਉਹ ਰੱਬ ਦੇ ਨੇੜੇ ਹੁੰਦਾ ਹੈ। ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸੱਚਾਈ ਸਿਰਫ ਬੋਲਣ ਦੀ ਗੱਲ ਨਹੀਂ, ਬਲਕਿ ਉਸ ਉੱਤੇ ਟਿਕੇ ਰਹਿਣ ਦੀ ਤਾਕਤ ਵੀ ਹੁੰਦੀ ਹੈ। ਜਦੋਂ ਅਸੀਂ ਸੱਚ ਦੇ ਰਾਹ 'ਤੇ ਤੁਰਦੇ ਹਾਂ ਤਾਂ ਰੱਬ ਸਾਡੀ ਰਾਖੀ ਆਪ ਕਰਦਾ ਹੈ, ਉਹ ਹਮੇਸ਼ਾ ਸਾਡੇ ਅੰਗ ਸੰਗ ਸਹਾਈ ਰਹਿੰਦਾ ਹੈ। ਸੰਗਤ ਜੀ, ਜੇ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟਸ ਵਿੱਚ ਸਾਨੂੰ ਦੱਸੋ ਕਿ ਤੁਹਾਨੂੰ ਇਹ ਸਾਖੀ ਕਿਵੇਂ ਦੀ ਲੱਗੀ ਹੈ।